ਨਾ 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 ਨਾ, ਨਾ।
ਜਮਾ ਨਹੀਂ ਪੜਿਆ ਤੇ ਨੰਬਰ ਕਿੰਨੇ ਆ ਤੇਰੇ ਕੋਲ dairy 'ਚ?
ਹੂੰ
ਸੌ ਇਹ ਤਾਂ ਬਾਹਲੇ ਆ ਇੰਨੀਆਂ ਕਾਪੀਆਂ ਘਰੇ ਪਈਆਂ ਭਲਾ ਪੰਜਾਬ ਦਾ ਨੰਬਰ ਲੈ ਲਾ।
ਅੱਛਾ ਠੀਕ ਹੈ ਠੀਕ ਹੈ।
ਹੂੰ
ਇਹ 'ਚ ਕੀ ਖਾਸੀਅਤ ਦੱਸ ਕੀ ਹੈ ਗੱਲਬਾਤ ਇਹਦੇ 'ਚ?
ਦੱਸ ਦਿਓ ਜੋ
dairy ਦੇ ਉੱਤੇ ਨੰਬਰ ਲਿਖੇ ਹੋਏ ਨੇ।
ਹਾਂ ਮੈਂ ਅਣ ਅਨਪੜ੍ਹ ਬੰਦਾ ਹਾਂ।
ਤੇ ਨਾਲ ਹੂੰ
ਮੈਂ ਦੱਸਣਾ ਵੀ ਫਲਾਨੇ ਦਾ ਫਲਾਨੇ ਦਾ ਨਿਸ਼ਾਨੀਆਂ ਲਾਈਆਂ ਨਿਸ਼ਾਨੀਆਂ ਨਿਸ਼ਾਨੀ ਵੇਖ ਕੇ ਮੈਂ ਦੱਸਣਾ ਵੀ ਫਲਾਨੇ ਬੰਦੇ ਦਾ।
ਅੱਛਾ ਠੀਕ ਹੈ।
ਅੱਛਾ।
ਹੂੰ
ਲੈ ਦੇਖੀਏ ਨਿਸ਼ਾਨੀਆਂ ਕਈਆਂ ਇਹ ਲਾਈਆਂ ਨੇ।
ਚੱਲ ਹੁਣ ਦੱਸੀ ਚ ਬੋਲੀ ਚੱਲ ਕਿਵੇਂ
ਆ ਥੱਲੇ ਹਾਥੀ ਜਗੀ ਸੱਪ ਹੈ ਉਹ ਤੇ ਹੈ
ਸੰਤਰਾਮ ਹਾਥੀ।
ਹੈ ਹਾਂ
ਸੰਤਰਾਮ ਹਾਥੀ
ਅੱਛਾ ਹਾਂ
ਹਾਂ
ਬਹੁਜਨ ਦਾ।
ਅੱਛਾ
ਠੀਕ ਹੈ।
ਆ ਮੇਰਾ ਭਤੀਜਾ ਮੇਸਰੀ ਰਹਿੰਦਾ ਮਿਸਤਰੀ ਆ ਤਿੰਨ ਕਰੰਡੀਆਂ ਪਈਆਂ।
ਹੂੰ ਠੀਕ ਹੈ
ਆ ਬੋਨੇ ਦਾ ਮੈਂ ਬੰਦਾ ਮਹਿਰੋਂ ਸ਼ਰਮਾ
ਹਾਂ ਹਾਂ ਹਾਂ
ਹਾਂ
ਪੈਸੇ ਕੱਢਦਾ
ਹਾਂ
ਹਾਂ
ਆ ਏਟੀਐਮ ਆ ਗੂਠੇ ਵਾਲਾ। ਆ ਮੇਰੀ ਆਪਦੀ ਕੁੜੀ ਖੜੀ ਮੇਲੋ। ਆ ਪੜ ਲਓ ਆ ਮੇਰਾ ਦੋਤਾ
ਠੀਕ ਹੈ ਹਾਂ
ਹਾਂ ਹਾਂ ਹਾਂ
ਲੱਖਾ ਆਵੇ ਲਿਖਿਆ ਵੀ ਹੈ।
ਹਾਂ
ਆਹਾ
ਆ ਇਹ ਨਾਈ ਦਾ ਰਾਜੂ ਨਾਈ ਕੈਂਚੀ
ਹੂੰ ਰਾਜੂ ਲਿਖਿਆ ਜੀ ਹਾਂ
ਕੈਂਚੀ ਅੱਛਾ।
ਆ ਮੇਰੀ ਸਾਲੀ ਹੈ ਨਾਗੇਸਰਾ
ਹੂੰ
ਹਾਂ ਅੱਛਾ
ਪਾਸ਼ੋ ਆ ਵੀ ਲਿਖਿਆ ਪਿਆ।
ਹਾਂ
ਫੋਟੋ ਦਾਦਾ ਕਹਿੰਦਾ ਸਾਲੀ
ਮਿੰਦਾ ਆ, ਛਿੰਦਾ ਮੈਂਬਰ।
ਹੂੰ
ਅੱਛਾ।
ਸੁੱਖਾ ਸਰਪੰਚ।
ਹੂੰ
ਅੱਛਾ।
ਹੁਣ ਦਾ ਜਿਹੜਾ ਹੋਣ ਵਾਲਾ।
ਹਾਂ
ਠੀਕ ਆ ਬਾਈ ਲਵੀ ਬੈਠਾ
ਹਾਂ ਇਹਨਾਂ ਦਾ ਨਿਸ਼ਾਨ ਸੀ
ਆ ਬੈਠਾ ਬਾਈ ਕੋਲ
ਤੇਰਾ ਹੀ ਆ ਬਾਈ ਨੰਬਰ।
ਹਾਂ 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 ਆਪਣੀ
ਇਹਨਾਂ ਦਾ ਨਿਸ਼ਾਨ ਸੀ ਟਰੈਕਟਰ।
ਅੱਛਾ
ਅੱਛਾ ਵੋਟਾਂ
ਠੀਕ ਹੈ ਟਰੈਕਟਰ ਦੀ ਫੋਟੋ
ਰੈਡੀ ਛਾਪ
ਵੇਲੇ
ਛਾਪਦੀ
ਲਿਆ।
ਹੂੰ। ਆ ਹੈਗਾ ਅਮਰਜੀਤ ਫੌਜੀ।
ਹੂੰ
ਹੂੰ
ਆ ਵੀ ਲਿਖਿਆ ਪਿਆ। ਜੀਤਾ ਫੌਜੀ ਦੋਏ ਭਰਾ।
ਹੂੰ
ਅੱਛਾ।
ਆ ਵੱਡਾ ਆ ਛੋਟਾ ਇਹ ਛੁੱਟ- ਇਹ ਪਿਲਸਣ ਆ ਗਿਆ ਆ
ਰਾਫਲ ਸਾਹਿਬ ਦੀ
ਹੂੰ
ਆਇਆ ਨਹੀਂ ਇਹ ਵੱਡਾ ਇਹਦੇ ਦੋ ਪਿਸਤੌਲ ਆ ਉਹ ਨਿੱਕਾ ਉਹਦੇ ਇੱਕ ਆ।
ਠੀਕ ਹੈ
ਹੂੰ ਆ ਨੰਬਰ ਹੈ ਨਿੱਕੀ ਬੱਧਣੀ ਦਾ ਕੁਲਵੰਤ ਫੌਜੀ
ਹਾਂ ਹਾਂ
ਹੂੰ ਹੂੰ
ਪਿਸਤੌਲ।
ਠੀਕ ਹੈ।
ਅੱਛਾ ਪਿਸਤੌਲ ਛਾਪਿਆ ਹੋਇਆ
ਹਾਂ ਆਵੇ ਨਾਮ ਹੀ ਲਿਖਿਆ ਹੋਇਆ।
ਨਾਮ ਜਾਣੀ ਬਾਪੂ ਨੂੰ ਊਂ ਪਤਾ ਵੀ ਇੱਥੇ ਲਿਖਿਆ ਪਿਆ ਉਹ ਪੜ੍ਹਨਾ
ਹੂੰ
ਸਿਮਲਾ ਸਿਮਲਾ ਭੱਟੀ।
ਨਹੀਂ ਆਉਂਦਾ। ਹੂੰ
ਹੂੰ
ਇਹ ਵੀ ਗਾਉਣ ਵਜਾਉਣ ਦਾ ਪਹਿਲਾਂ ਨੈਟ ਨੁੱਟ ਤੇ ਪਾਉਂਦਾ ਹੁੰਦਾ ਸੀ ਇੱਥੋਂ ਦਾ।
ਅੱਛਾ ਆ ਨਾਲ ਉਹ ਸਾਪੀ ਹੋਈ ਆ।
ਅੱਛਾ
ਇਹ ਤੁੰਬੀ।
ਠੀਕ ਹੈ।
ਅੱਛਾ
ਆ ਮੇਰਾ ਆਪਦਾ ਨੰਬਰ ਹੈ 87270 27080।
ਹੂੰ
ਠੀਕ ਹੈ। ਇਹ ਤੇ ਫਿਰ ਬਾਪੂ ਕੋਈ ਲਾਈ ਨਹੀਂ ਨਿਸ਼ਾਨੀ ਊਂ।
ਇਹਦਾ ਮੈਨੂੰ ਹੀ ਯਾਦ ਆ।
ਬੰਦਾ ਜਿਹਾ ਹੀ ਬਣਾ ਲੈਂਦਾ ਹੋਰ ਨਹੀਂ।
ਬੰਦਾ ਕੀ ਕੋਈ ਬੁੜੀ ਬਣਾਵਾਂਗੇ।
ਠੀਕ ਹੈ ਹਾਂ
ਆ ਚਚਿੰਦਰ dairy ਵਾਲਾ ਦੋ ਡਰਮ ਦੁੱਧ ਵਾਲੇ ਪਏ।
ਠੀਕ ਹੈ
ਆ ਰੇੜ ਮੈਂ ਉਹ ਦਰਿਆ ਤੇ।
ਹਾਂ
ਹੂੰ
ਰਾਜ ਉਹ ਹੈਗਾ ਇਹਦੇ ਨਾਂ ਰਾਜਾ।
ਹੂੰ
ਹੂੰ
ਰੇੜੀ ਬਾਈ ਦੱਸ ਦੇਣਾ।
ਨਹੀਂ ਨਹੀਂ ਇਹ ਹੈਗਾ ਟਰਾਲਾ ਰੇਤੇ ਵਾਲਾ।
ਠੀਕ ਹੈ
ਅੱਛਾ।
ਸਾਹਿਬ।
ਹੂੰ
ਅੱਛਾ।
ਬਲਵੀਰ ਫੌਜੀ।
ਹੂੰ
ਹੂੰ
ਆ ਰਫਲ ਹੈ ਆ ਉਹਦਾ
ਹੂੰ
ਅੱਛਾ
ਨਾਂ ਹੈ।
ਅੱਛਾ।
ਆ ਇੱਕ ਸਾਡੀ ਨੋਹ ਆ ਉਹਨੂੰ ਬਿੱਲੀ ਬਿੱਲੀ ਆਂਦੇ ਸੀ ਆ ਬਿੱਲੀ ਆ ਮੋਗੇ ਰਹਿੰਦੀ ਆਵੇ ਉਹਦਾ ਨਾਂ।
ਬਿੱਲੀ ਦਾ ਬਿੱਲੀ ਦਾ ਪੀ ਹੋਈ ਆ।
ਹੂੰ ਆ ਨਰੇਗਾ ਦਾ ਨੰਬਰ ਆ।
ਹੂੰ।
ਹੂੰ
ਆ ਮਾਸਟਰ ਰੋਲ ਆ ਪੈਨ ਆ।
ਹੂੰ।
ਅੱਛਾ।
ਇਹ ਨਿੰਮਾ ਨਿਰਮਲ ਆ ਵੀ ਲਿਖਿਆ ਪਿਆ ਲਿਖਿਆ
ਹੂੰ
ਠੀਕ ਹੈ ਹਾਂ ਲਿਖਿਆ
ਨਾ?
ਹੂੰ
ਹੋਇਆ ਜੀ।
ਵੀ ਲਿਖੇ ਤਾਂ ਤੇਰੇ ਨਹੀਂ ਜਾਣੀ ਤੂੰ ਤਾਂ ਨਿਸ਼ਾਨੀ ਨੂੰ ਦੱਸਿਆ ਕਰਨਾ।
ਹਾਂ ਹਾਂ।
ਜੱਗਾ ਰੋਡੇ।
ਜੱਗਾ ਰੋਡੇ ਕੀ ਕਰਦਾ ਹੈ?
ਜੱਗਾ ਰੋਡ ਉਹ ਕਰਦਾ ਇਹਦਾ ਮੂਵੀ ਦਾ ਕੰਮ।
ਠੀਕ ਹੈ
ਆ ਦੁਕਾਨ
ਅੱਛਾ ਕੈਮਰਾ ਹਾਂ।
ਹੂੰ
ਬਾਗੇ ਵਾਲੇ ਬੱਸ ਅੱਡੇ ਦੇ ਮੂਹਰੇ ਆ ਮੋਗੇ ਤੋਂ ਰੋਡ ਸਿੱਧਾ ਜਾਂਦਾ ਮੁਕਤਸਰ ਨੂੰ। ਆ ਮੇਰੇ ਸਾਲੇ ਦਾ ਮੁੰਡਾ ਹੈ, ਇਹ ਨਾਈ ਦਾ ਕੰਮ ਕਰਦਾ।
ਹੂੰ ਅੱਛਾ ਜੀ
ਹੂੰ
ਕੈਂਚੀ ਉਸ ਤਰ੍ਹਾਂ।
ਹੂੰ
ਅੱਛਾ।
ਜੇ ਕੋਈ ਨੰਬਰ ਦੀ ਸ਼ੱਕ ਹੋਵੇ phone ਵੀ ਕਰਾ ਗੱਲ ਵੀ ਕਰਾ ਦੂੰਗਾ।
ਹੂੰ ਅੱਛਾ।
ਆ ਸਾਡੇ ਪਿੰਡ ਦਾ ਕੋਨੂੰ ਕੈਂਚੀਆਂ ਵਾਲੇ ਆਂਦੇ ਸੀ ਪੱਪੂ।
ਹੂੰ
ਹੂੰ
ਆ ਕੈਂਚੀ ਪਈ ਹੈ।
ਹੂੰ
ਅੱਛਾ।
ਆ ਰੌਕਿਆਂ ਦਾ ਨੰਬਰ ਆ ਅਮਰਾ।
ਹੂੰ
ਹਾਂ ਇਹ ਇਹ ਕੀ ਆ ਸਭ
ਇਹ ਟਰੈਕਟਰਾਂ ਦਾ ਥੌੜੇ।
ਅੱਛਾ
ਅੱਛਾ ਮਿਸਤਰੀ ਹੈ।
ਆ ਕਣਕ ਵੰਡਣ ਵਾਲੇ ਦਾ ਕੰਮ ਆ ਬੁੱਸ ਵਾਲੇ ਵਾਲੇ ਦਾ ਛਿੰਦਾ।
ਹੂੰ
ਹਾਂ
ਉਹ ਕੱਪ ਮਾਸਟਰ ਰੋਲ ਜਿਹਦੇ ਤੇ ਲਿਖਾਈ ਕਰਦਾ।
ਅੱਛਾ ਹੂੰ
ਠੀਕ ਹੈ।
ਆ ਥਰਾਜ ਦੇ ਹੈਗੇ ਗੱਡੀਆਂ ਵਾਲੇ
ਹੂੰ
ਅੱਛਾ ਹੂੰ
ਮੇਰੇ ਯਾਰ ਆ ਜਿਹੜੇ ਬੱਠਲ ਜੇ ਵੇਚ ਦਿੰਦੇ ਆ। ਕੈਂਚੀ ਪਈ ਆ
ਹੂੰ
ਹਾਂ ਹਾਂ
ਆ ਥੋੜਾ ਪਿਆ ਕੈਂਚੀ ਪਈ ਆ।
ਕੋਸਾ ਬੱਠਲ ਜੇ ਬਣਾਏ ਪਏ ਨੇ।
ਆ ਬੱਠਾ ਜੀ ਨੇ
ਇਹ ਬੱਠਾ ਵਾਲਾ ਫਿਰ ਉਹ ਪਲਾਸਟਿਕ ਦੇ।
ਠੀਕ ਹੈ
ਆ ਸਾਡੇ ਪਿੰਡ ਦਾ ਬੰਦਾ ਭਾਈ ਕੇ ਵਾੜੇ ਰਹਿੰਦਾ।
ਹੂੰ
ਹਾਂ
ਮਹਿਰਿਆਂ ਦਾ।
ਹੂੰ
ਹਾਂ
ਆ ਬੋਕੀ ਜਿਹੜੀ ਬੋਰ ਚ ਮਾਰਦੇ ਆਪਾਂ।
ਅੱਛਾ।
ਠੀਕ ਹੈ ਉਹ
ਉਹ ਧਾਰ ਆ ਤਾਂ ਥੱਲੇ ਬੋਕੀ ਆ।
ਹਾਂ
ਠੀਕ ਹੈ।
ਵਾਲ ਖਾਂਦੀ ਆ ਤਾਰ।
ਆ ਇੱਕ ਮੇਰੀ ਭਰਜਾਈ ਆ ਉਹਦੀ ਬਾਂਹ ਜੀ ਆਇਆ ਦੇਬੋ। ਆਵੇ ਦੇਬੋ ਆਵੇ ਖੜੀ
ਹੈ ਦਿਖਾਈ ਮੜੀ ਦੇ ਦੁਬਾਰਾ ਦਿਖਾ ਠੀਕ ਹੈ
ਆਵੇ
ਅੱਛਾ ਬਾਂਹ ਹੈ ਕਰੀ ਹੋਈ ਠੀਕ ਆ
ਟੇਢੀ ਜਿਹੀ ਕਰੀ ਖੜੀ ਆ।
ਠੀਕ ਹੈ।
ਆ ਬਹਾਦਰ
ਹਾਂ
ਹਾਂ
ਇਹਦੀ ਗੋਭੀ ਲਾਈ ਸੀ ਆ ਗੋਭੀ ਦਾ ਫੁੱਲ ਹੀ ਆ ਆ ਵੇ
ਠੀਕ ਹੈ ਹਾਂ ਹਾਂ
ਆ ਗਾਗੀ ਮੇਰੇ ਖੇਤ ਦਾ ਗੁਆਂਢੀ ਆਪਣੇ ਦਾ ਉੱਥੇ ਦਾ।
ਹਾਂ ਹਾਂ
ਹਾਂ
ਉਹਨਾਂ ਕੋਲੇ ਬੱਕਰੀਆਂ ਸੀ। ਆ ਬੱਕਰੀ ਖੜੀ ਹੈ
ਅੱਛਾ ਬੱਕਰੀ ਹੈ
ਕਾਰਾ ਪੰਜ ਗਰਾਈ।
ਹੂੰ
ਹੂੰ
ਮਸ਼ੀਨ ਇਹਦੇ ਕੋਲੇ ਵੱਡੀ।
ਹੂੰ
ਅੱਛਾ।
ਆ ਥੌੜਾ ਪਲਾਸ ਪਿਆ।
ਹੂੰ
ਅੱਛਾ।
ਆ ਹੈਗਾ ਲੱਖਾ।
ਹੂੰ
ਲੱਖਾ ਹੀ ਹੈ।
ਹੂੰ ਹਾਥੀ ਵਾਲਾ
ਹਾਂ ਹਾਥੀ ਵਾਲਾ ਜੀ ਅੱਛਾ ਉਹ ਸਾਪਿਆ ਹੋਇਆ ਦੇਖ
ਹਾਥੀ ਇਹ ਵੀ ਸਾਡੇ ਪਿੰਡ ਦਾ।
ਛੋਟਾ ਹਾਥੀ।
ਹੂੰ ਆ ਸਕੂਟਰੀ ਵਾਲੇ ਦਾ ਨੰਬਰ ਆ ਪੇਚਕਸ ਤੇ ਆ ਚਾਬੀ ਹੁਣ ਮੈਨੂੰ
ਹੂੰ
ਅੱਛਾ।
ਪੜਨਾ ਨਹੀਂ ਆਉਂਦਾ ਮੈਨੂੰ। ਆ ਮਿਸਤਰੀਆਂ ਦਾ ਨੰਬਰ ਜਿਹੜੇ ਮਿਸਤਰੀ ਹੁੰਦੇ ਸੱਪ ਹੀ ਹੁੰਦੇ ਆ ਉਹ। ਆ ਵੇ ਆ ਨੰਬਰ ਆ ਜਲਾਲਾਬਾਦ ਦਾ ਸਵਰਨ ਸਪੀਕਰ ਸੀ ਉਹਦੇ ਕੋਲੇ।
ਹੂੰ ਅੱਛਾ ਆਹ ਰੇਡੂਆ ਸੱਪ ਵਾਲਾ
ਆ ਹਾਂ ਆ ਆ ਬੈਟਰੀ ਪਈ ਆ ਉਹ ਤੂੰ ਤੂੰ ਜਿਹਾ ਪਿਆ।
ਕੋਠੇ ਤੇ ਸਪੀਕਰ ਲਾਈ ਰੱਖਣਾ।
ਹੂੰ ਆ ਨੰਬਰ ਦਵਾਈਆਂ ਵਾਲੇ ਦਾ
ਹੂੰ
ਅੱਛਾ
ਮੈਡੀਸਨ।
ਆ ਨੰਬਰ ਫੇਰ ਹਾਥੀ ਵਾਲੇ ਦਾ
ਹੂੰ।
ਹੂੰ
ਠੀਕ ਹੈ
ਆ ਨੰਬਰ ਹਮੋਰ ਦਾ ਘਮਿਆਰਾਂ ਦੇ ਮੁੰਡੇ ਦਾ
ਹੂੰ
ਹੂੰ
ਹੈ ਮੋਗੇ ਦਾ ਹਮੋਰ ਰਹਿੰਦਾ
ਹੂੰ
ਇਹ ਕੀ ਬਣਾਉਂਦਾ ਹੈ?
ਸੀ ਸੀ ਆ ਮੇਰੇ ਭਾਣਜੇ ਦਾ ਨੰਬਰ ਆ
ਠੀਕ ਹੈ।
ਹੂੰ
ਨਿੱਕੀ ਵੱਡੀ ਵਧਣੀ ਤੋਂ
ਹੂੰ
ਹੂੰ
ਇਹ ਸਟੋਰਾਂ ਨਾਲ ਤਰਪਾਲ ਨਾਲ ਨਹੀਂ ਚੱਕੇ ਢੱਕਦੇ
ਹੂੰ
ਹੂੰ।
ਆ ਉਹ ਆ ਬਾਲੀ ਬਾਲੀ
ਅੱਛਾ
ਅੱਛਾ।
ਆ ਹੈਗਾ ਬੱਧਨੀ ਦਾ ਨੰਬਰ ਇਹ ਹੈ।
ਹੂੰ
ਹੂੰ
ਕੀਸ਼ਾ ਕ੍ਰਿਸ਼ਨ।
ਅੱਛਾ।
ਇਹ ਕੀ ਹਿਸਾਬ
ਕ੍ਰਿਸ਼ਨ ਹੀ ਹੈ ਹੈ ਹੈ
ਹਾਂ ਹਾਂ
ਹਾਂਜੀ ਹਾਂ ਇਹ ਸਾਪਿਆ ਕੀ ਹੋਇਆ ਸੀ ਬਾਪੂ?
ਹਾਂ ਆ ਛੋਟੀ ਪ- ਸੱਪ
ਸੱਪ।
ਠੀਕ ਹੈ।
ਮਿਸਤਰੀ ਹੈ
ਆ ਛੋਟੀ ਪੰਜ ਗਰਾਈ ਦਾ ਸਾਡੇ ਸਾਲੇ ਨਰਮਾ ਚੁਗਣ ਜਾਂਦੇ ਹੁੰਦੇ ਸੀ।
ਸੱਪ ਵਾਲੇ ਨੇ dairy ਚ ਹਾਂ ਹੂੰ
ਆ ਨਰਮੇ ਦਾ ਬੂਟਾ।
ਠੀਕ ਹੈ
ਅੱਛਾ
ਆ ਵੀ ਬੱਧਨੀ ਦਾ ਨੰਬਰ ਹੈ ਢੋਲੀ।
ਹੂੰ
ਹੂੰ
ਸਪਰੇਅ ਕਰਦਾ।
ਹੂੰ
ਅੱਛਾ ਆਹ ਢੋਲੀ ਛਾਪੀ ਹੋਈ ਆ
ਹਾਂ ਢੋਲੀ ਛਾਪੀ ਹੈ ਕਿੰਦਾ।
ਹੂੰ
ਠੀਕ ਹੈ।
ਕਿੰਦਾ ਹੀ ਹੈ ਨਾ?
ਹਾਂ।
ਆ ਨੰਬਰ ਫੇਰ ਬੱਗਿਆਣਾ ਪਿੰਡ।
ਹੂੰ
ਹੂੰ।
ਇਹ ਤਾਂ ਲੰਘ ਗਿਆ ਅੱਗੇ।
ਆਹ ਕੀ ਆ ਬਾਪੂ?
ਇਹ ਬਾਈ ਕੋਈ दारू ਪੀਂਦਾ ਆਦ ਗਿਆ ਪਿਆ ਬੋਤਲ ਪਈ ਆ
ਇਹ ਬੰਦੇ ਦਾ ਨਾਂ ਨਹੀਂ ਦੱਸਣਾ।
ਆ ਫੇਰ ਢੋਲੀ ਸਪਰੇਅ ਵਾਲੇ ਦੀ।
ਹਾਂ।
ਆ ਵੇ ਆ ਮੇਰਾ ਪੋਤਾ ਇੱਥੇ ਫਿਰਦਾ।
ਹੂੰ
ਹੂੰ।
ਆ ਇਹਦੀ ਬੋਤਲ ਪਈ ਹੈ।
ਹੂੰ
ਹੂੰ
ਆ ਪਊਆ ਪਿਆ ਤੇ ਆ ਕੱਪ ਪਿਆ। ਆ ਵੀ ਇੱਥੇ ਆ ਉਹਦਾ ਕੁੱਕੀ
ਠੀਕ
ਪੈਗ ਲਾ ਕੇ ਕਰਦਾ
ਕੁੱਕੀ ਦਾ। ਆ ਨੰਬਰ ਹੀ ਉਸੇ ਦਾ।
ਅੱਛਾ
ਹਾਨੀ ਵਾਲੇ ਕੱਪੀਆਂ ਲਾਏ ਨੇ ਬਾਪੂ ਨੇ ਨਾ
ਹੂੰ
ਹਾਂ ਭਾਈ ਕੇ ਵਾਲੇ ਦਾ ਨੰਬਰ ਮੇਰਾ ਸਾਡੂ ਹੈ ਸੇਵਕ।
ਹੂੰ
ਹੂੰ
ਲੱਕੜ ਦਾ ਕੰਮ ਕਰਦਾ ਈ ਆਰਾ।
ਹੂੰ।
ਆ ਨਿੱਕੇ ਮੇਰੇ ਦਾ ਨੰਬਰ ਹੈ।
ਦੇਖਾ ਨਿੱਕੇ ਮੈਂ ਨੂੰ ਦਿਖਾਈ
ਨਿੱਕਾ ਮੇਰਾ
ਆ ਦੇ
ਠੀਕ ਹੂੰ
ਮੇਰਾ ਵਾਇਆ ਵਾ ਛੋਟਾ।
ਇਹ ਵਾਲਾ ਹੀ ਹੋਰ ਬਣਾਇਆ ਹੋਇਆ ਹਾਂ
ਅੱਛਾ
ਹਾਂ।
ਇਹ ਲਾਲ ਪੈਨ ਚ ਕਿਵੇਂ ਆ
ਆ ਲੱਖੂ ਦਾ ਹੈ, ਕੈਂਚੀਆਂ ਵਾਲੇ ਦੇ ਦਾ ਉਹਦੀ ਫੈਂਸ ਨਹੀਂ ਆ ਦਸਾਂ ਦਾ ਨੋਟ ਪਿਆ ਹੈ।
ਹੂੰ
ਹਾਂ ਫਾਈਨੈਂਸ ਕਰਦਾ ਹੈ।
ਅੱਛਾ ਫਾਈਨਾਂਸ
ਫਾਈਨੈਂਸ ਕਰ
ਹਾਂ ਹਾਂ
ਕਰਦਾ
ਆਹ ਕਿਹੜਾ ਬੈਠਾ ਬਾਪੂ ਇੱਧਰ
ਇਹ ਇਹ ਤਾਂ ਮੇਰੀ ਸਾਲੀ ਹੈ ਨੰਗ ਹੈ ਨੰਬਰ ਦਰ ਉਹ
ਹੂੰ
ਦੋ ਕਿੱਲਾ ਭਰੀ ਖੜਾ।
ਨਾਗੇ ਸਰਾਣੇ ਮੱਖਣ ਚੁੱਪ ਕੀਤੀ?
ਹੂੰ।
ਹਾਂ ਚੁੱਪ ਕੀਤੀ।
ਹਾਂ ਆਹ ਇੱਕ ਸਾਡਾ ਬੰਦਾ ਇਹਦੀ ਡੂੜ ਲਾਤੀ ਆ।
ਠੀਕ
ਹੂੰ
ਆ ਕੀ ਨੇਗੇ?
ਇਹ ਗੋਪੀ ਆਲੂ ਵਾਲਾ ਆ ਰਾਸ਼ਨ ਆ ਬੀ ਆ ਗੋਲੀ।
ਹਾਂ
ਠੀਕ ਹੈ।
ਆ ਇੱਕ ਮੇਰਾ ਸਾਲਾ ਉਹ ਮੱਝਾਂ ਦਾ ਵਪਾਰ ਕਰਦਾ ਕੁਲਵੰਤ।
ਆ ਮੱਝ ਸਾਪੀ ਹੋਈ ਹੈ
ਆ ਮੱਝ ਖੜੀ ਹੈ।
ਠੀਕ ਹੈ।
ਆ ਨੰਬਰ ਇਹ ਬਾਹਰ ਲਾ।
ਮੱਖਣ ਸਿੰਘ ਲਿਖਿਆ ਹੋਇਆ ਜੀ।
ਆ ਬਾਹਰ ਲਾ।
ਹੂੰ
ਆ ਵੀ ਪੰਜ ਗਰਾਈ ਦਾ ਨੰਬਰ ਹੈ ਚਮਕੌਰ।
ਹੂੰ
ਹੂੰ ਹੂੰ
ਆ ਵੀ ਲਿਖਿਆ ਆ ਡਾਕਟਰ ਗਗਨ।
ਇਹ ਡਾਕਟਰ ਦੀ ਟੂਟੀ ਜੀ ਬਣਾਈ ਹੋਈ ਹੈ।
ਆ ਵੇ ਗੱਲ ਢਿੱਡ ਤੇ ਰੱਖ ਕੇ ਤੇ ਕੰਨ ਚਲਾ ਲੈਂਦੇ।
ਹਾਂ ਠੀਕ ਹੈ।
ਹੂੰ ਆ ਮੇਰੇ ਮੁੰਡੇ ਦਾ ਨੰਬਰ ਹੈ ਨਿੰਮਾ। ਆ ਬਾਹਰਲਾ ਨੰਬਰ ਆ ਆ ਸਕੂਟਰਿੰਗ ਵਾਲਾ ਮੇਰਾ ਇੱਕ ਯਾਰ ਹੈ
ਅੱਛਾ ਠੀਕ
ਹੂੰ
ਮੋਗੇ। ਆ ਵੇ
ਠੀਕ ਹੈ।
ਹਾਂ, ਆ ਫੇਰ ਇਹ ਉਹ ਸਹੁਰਿਆਂ ਦੇ ਹੀ ਆ ਗਏ। ਆ ਹੈਗੀ ਬਿੰਦਰ ਮਹਿਰੋਂ ਸਹੇਲੀ।
ਹੂੰ ਅੱਛਾ
ਆ ਵੇ ਖੜੀ।
ਇਹ ਘਟਨਾ ਪਊ
ਆ ਮੇਰੇ ਛੋਟੇ ਪੋਤੇ ਦਾ ਨੰਬਰ ਹੈ ਬਾਹਰ ਆ ਉਹ ਮਲੇਸ਼ੀਆ
ਹੂੰ
ਹੂੰ
ਤੇ ਆ ਵੱਡੇ ਦਾ।
ਠੀਕ ਹੈ ਜੀ।
ਠੀਕ ਹੈ।
ਹਾਂ ਨਹੀਂ ਯਾਰ।
ਉਹ ਨਹੀਂ ਯਾਦ ਰਹਿੰਦੇ ਹੈ ਬਾਪੂ। ਇਹ ਇਹ ਨਿਸ਼ਾਨੀਆਂ ਪੱਕੀਆਂ ਯਾਦ ਨੇ?
ਪੱਕੀਆਂ ਲਾਹੌਰ ਮੈਂ ਤੁਹਾਨੂੰ ਐਵੇਂ ਦੱਸੇ ਕਿ ਮੈਂ ਤੁਹਾਨੂੰ- ਜਿਹੜਾ ਤੂੰ ਉਹ ਕਹਿੰਦਾ ਮੈਂ ਤੁਹਾਡੀ ਗੱਲ ਕਲਾ ਦਿੰਦਾ ਜੇ ਨਾ ਬੰਦਾ ਬੋਲੇ ਤਾਂ ਕਿਉਂ?
ਠੀਕ ਹੈ ਅਹਾਂ ਅੱਛਾ
ਹਾਂ
ਹੂੰ ਠੀਕ
ਕਈ ਵਾਰੀ ਮੈਂ ਕਿਹਾ ਕੋਈ ਕਹਿ ਜਾਂਦਾ ਵੀਡੀਓ ਬਣਾਉਣ ਦੇ ਮਾਰਿਆ ਨਹੀਂ ਕਰ ਲਿਆ।
ਹਾਂ
ਨਾ ਮੇਰਾ ਨਾਂ ਭਰੋ।
ਹੂੰ।
ਨਾ ਨਹੀਂ ਯਾਰ ਤੁਸੀਂ ਮੇਰਾ ਪਾਉਂਦੇ
ਨਾ ਲਿਖ ਦਾਂਗੇ। ਤੇਰਾ ਨੰਬਰ ਵੀ ਆਊ ਇਹਦੇ ਚ ਇਹ ਕਿਸੇ
ਬੋਲ ਵੀ ਦੇ ਬਾਕੀ।
ਨਹੀਂ ਨਹੀਂ ਸਾਰੇ ਥਾਈਂ ਪਾਇਆ ਕਰੋ।
ਨੇ ਪਤਾ ਕਰਨਾ ਹੋਊ। ਹਾਂ ਪਾਵਾਂਗੇ।
ਠੀਕ ਹੈ।
ਹੂੰ।
ਸਾਰੇ ਥਾਈਂ ਪਾਇਆ।
ਦੇਖੋ ਬਾਹਲੀ ਅਨੋਖੀ dairy ਆ ਨਾ phone ਨੰਬਰ ਵਾਲੀ ਮੈਨੂੰ ਤਾਂ ਨਹੀਂ ਲੱਗਦਾ ਪੰਜਾਬ 'ਚ ਕਿਸੇ ਲਵੇ ਹੋਊ।
ਹਾਂ ਇੱਕ ਤਾਂ ਸੱਪ ਵਾਲੇ ਨੇ।
ਹੈਂ
ਪੰਜਾਬ 'ਚ ਕਿਸੇ ਲਵੇ ਹੋਊ ਇਹੀ ਜੀ dairy ਮੈਨੂੰ ਨਹੀਂ ਲੱਗਦਾ ਸੱਪ ਵਾਲੇ ਆ ਤੇਰੀ dairy ਚ ਹਨਾ
ਇੱਕ ਇੱਕ ਤਾਂ ਇੱਕ ਤਾਂ ਸੱਪ ਵਾਲੇ ਨੇ।
ਖੜ ਜਾ।
ਸੱਪ ਵਾਲੇ ਨੇ ਇਹ।
ਹੂੰ।
ਇੱਕ ਡੇਰੇ ਨਹੀਂ ਤਾਂ ਕਿਲੋ ਪਈਆਂ ਘਰੇ।
ਠੀਕ ਆ
ਹੂੰ
ਹੂੰ
ਆਹ ਦੇਖ ਲਓ ਆਹ ਤੁਹਾਡਾ ਨੰਬਰ ਪਿਆ।
ਇੱਥੇ ਫੇਰ ਹੈ
ਹੂੰ
ਆਹ ਤੁਹਾਡਾ ਪਿਆ।
ਸਾਡੇ ਵਾਲੇ ਤੇ ਕੀ
ਤੁਹਾਡਾ
ਹੂੰ
ਬਣਾਤਾ?
ਆਹ ਵੇਖ ਆ ਟੰਗਾਂ ਜੀਆਂ ਵੇ।
ਠੀਕ ਆ ਸਟੈਂਡ ਸਟੈਂਡ ਲਾਏ ਹੋਏ ਨੇ ਓਏ। ਠੀਕ ਹੈ। ਇਹ ਵੀ ਲੋਟ ਆ ਯਾਰ ਕੰਮ ਹਨਾ।
ਠੀਕ ਹੈ
ਹੂੰ
ਕਿਹੜੀ ਚੀਜ਼ ਜਿਵੇਂ ਲੋਟ ਜੇ ਲੱਗਦੀ ਆ ਬਸ।
ਮੈਂ ਕਹਿੰਦਾ ਲੈ ਆ ਰਾਜਾ ਦਾ ਨੰਬਰ ਮਸੱਦ ਨਹੀਂ ਕੜਾਏ ਚ ਮਾਰਦੇ ਹੁੰਦੇ ਸੀ
ਹੂੰ
ਹਾਂ
ਉਹ ਗੁੰਗੇ ਦਾ। ਆ ਵੇ।
ਹੂੰ
ਮਸੰਦ ਬਣਾਦਾ ਹੈ।
ਹੂੰ, ਤੂੰ ਹੋਰ ਕੀ ਆਪਾਂ ਹੀ ਕਰਨਾ ਆ ਵੀ ਉਹ ਉਹਦਾ ਸਰਜੇ ਦਾ ਨੰਬਰ ਆ ਆ ਫੇਰ ਉਹਦਾ ਆ ਗਿਆ ਫਰੂਟ ਵਾਲਿਆਂ ਦੇ ਮੁੰਡੇ ਦਾ ਨੰਬਰ ਗੋਭੀ ਦਾ ਫੁੱਲ ਆ ਮੰਜੇ ਵਾਲੇ ਦਾ ਨੰਬਰ ਆ
ਗੋਭੀ ਆ।
ਹੂੰ
ਹੂੰ
ਆ ਪਏ ਦੋ ਮੰਜੇ ਜਿਹੜੇ ਟੁੱਟੇ ਭੱਜੇ ਬਿਲਡ ਕਰਦੇ
ਚਲ
ਇਹਦਾ ਲੋਟ ਆ ਕੰਮ ਹੈ ਨਾ।
ਹੂੰ
ਆ ਤੱਕੜੀ ਵਾਲੇ ਦਾ ਦੁਕਾਨ ਵਾਲੇ ਦਾ।
ਹੂੰ
ਹੂੰ
ਉੱਡ ਵੱਡੀ ਨਿਸ਼ਾਨੀ ਆਪਣੀ ਨਿਸ਼ਾਨੀ ਜਾਣੀ ਹੁਣ ਇਹ ਹੈ ਵੀ ਆ
ਠੀਕ ਹੈ ਬਾਪੂ।
ਚੱਲ।
ਸਟੈਂਡ ਵਾਲੀ ਨਿਸ਼ਾਨੀ ਹੈ ਨਾ
ਲੈ, ਹੋਰ ਮੈਂ ਹੁਣ ਕਿਹੜਾ ਪੜਿਆ ਤੁਹਾਨੂੰ ਮੈਂ ਦੱਸੀ ਤਾਂ ਜਾਨਾ।
ਹੂੰ।